ਬਹੁਤ ਬੜੇ ਵਧੀਆ ਵਿਚਾਰ ਹੈ ਢਿੱਲੋਂ ਸਾਹਿਬ, Bajwa ਸਾਹਿਬ ਦੇ। ਕੀ ਕਹਿਣਾ ਚਾਹੁੰਦੇ? ਕਿਉਂਕਿ ਆਪਣੀ ਖਬਰ ਵੀ ਹੈ ਜੀ Pratap Bajwa ਵਾਲੀ, ਨਾਲ ਹੀ ਆਪਾਂ ਉਹ ਵੀ ਸਾਂਝੀ ਕਰ ਲਈਏ।
ਮੈਂ ਪਹਿਲਾਂ ਥੋੜਾ ਥੋੜਾ ਨਾ ਜਵਾਬ ਦੇ ਦਿਆਂ, ਕਿਉਂਕਿ ਲਾਲ ਸਿੰਘ ਹੋਰਾਂ ਨੇ ਬਹੁਤ ਪ੍ਰੋਮੀਨੈਂਟ ਸਵਾਲ ਉਠਾਇਆ ਅਫੀਮ ਵਾਲਾ।
ਜੀ।
ਮੇਰੇ ਖਿਆਲ ਮੁਤਾਬਕ ਜਦੋਂ ਕਿਸੇ ਭਾਈਚਾਰੇ ਨੂੰ ਬਦਨਾਮ ਕਰਨਾ ਹੋਵੇ, ਉਦੋਂ ਸਭ ਤੋਂ ਵਧੀਆ ਤਰੀਕਾਕਾਰ ਇਹੀ ਹੈ ਕਿ ਨਾਲ ਇਹ ਕਹਿ ਦਿਓ ਜੀ ਇਹ ਇੱਥੇ ਅਫੀਮ ਖਾਂਦੇ ਸੀ।
ਜੀ ਜੀ ਹੂੰ ਹੂੰ
ਤੁਹਾਡੇ ਯਾਦ ਹੋਣਾ ਜਦੋਂ ਆਪਣਾ ਦਿੱਲੀ ਵਾਲਾ ਅੰਦੋਲਨ ਚੱਲਦਾ ਸੀ ਲਾਲ ਸਿੰਘ ਜੀ, ਉਦੋਂ ਉਸ ਅੰਦੋਲਨ ਨੂੰ ਵੀ ਬਦਨਾਮ ਕਰਨ ਵਾਸਤੇ ਬੜਾ ਕੁਝ ਕਿਹਾ ਗਿਆ ਸੀ।
ਬਿਲਕੁਲ ਜੀ।
ਉੱਥੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉੱਥੇ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ, ਤੁਹਾਡੇ ਯਾਦ ਹੋਣਾ ਹੈ।
ਹੂੰ ਹੂੰ
ਉੱਥੇ ਇਹ ਵੀ ਕਿਹਾ ਗਿਆ ਸੀ ਕਿ ਉੱਥੇ ਨਸ਼ੇ ਖਾਧੇ ਜਾ ਰਹੇ ਆ ਜੀ, ਉੱਥੇ ਇੰਨੀ ਜ਼ਿਆਦਾ ਸ਼ਰਾਬ ਪੀਤੀ ਜਾ ਰਹੀ ਹੈ ਵਗੈਰਾ ਵਗੈਰਾ।
ਹੂੰ
ਕਿਉਂਕਿ ਜਿਹੜਾ ਖਨੌਰੀ ਬਾਰਡਰ ਹੈ ਤੇ ਚਾਹੇ ਸ਼ੰਭੂ ਬਾਰਡਰ ਹੈ, ਇਹਨਾਂ ਦੋਨਾਂ ਥਾਵਾਂ ਦੇ ਉੱਤੇ ਜਦੋਂ ਮੋਰਚੇ ਨੂੰ ਤੋੜਤਾ, ਕਿਉਂਕਿ ਮੋਰਚਾ ਤੋੜਨ ਦਾ ਕਾਰਨ ਵੀ ਆਪਾਂ ਨੂੰ ਸਪਸ਼ਟ ਹੈ, ਕਿਉਂਕਿ ਜਿਹੜੀ ਆ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਆ ਗਈ ਹੈ, ਇਸ ਇਲੈਕਸ਼ਨ ਦੇ ਵਿੱਚ ਵਪਾਰੀਆਂ ਨੂੰ ਖੁਸ਼ ਕਰਨਾ ਸੀ।
ਹੂੰ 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 ਹੂੰ
ਉਹ ਤੋਂ ਬਾਅਦ ਜਿਵੇਂ ਚੋਰੀਆਂ ਹੋਈਆਂ, ਉਹਨਾਂ ਦੀਆਂ ਟਰਾਲੀਆਂ ਚੁੱਕੀਆਂ ਗਈਆਂ, ਸਾਰਾ ਕੁਝ ਲੈ ਗਏ।
ਜੀ।
ਧਿਆਨ ਉਧਰੋਂ ਮੋੜਨ ਵਾਸਤੇ ਇਸ ਪਾਸੇ ਨੂੰ ਲਿਆਂਦਾ ਜਾ ਰਿਹਾ ਕਿ ਇਹ ਲੋਕ ਮੋਰਚੇ ਦੇ ਨਾਂ ਥੱਲੇ ਸਮਗਲਿੰਗ ਕਰਦੇ ਸੀ। ਮੇਰਾ ਇੱਥੇ ਇੰਨਾ ਕੁ ਮੰਨਣਾ ਇਹਦੇ ਬਾਰੇ ਕਿ ਇਹ ਜਾਣਬੁੱਝ ਕੇ ਬਦਨਾਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਜੀ।
ਰਹੀ ਗੱਲ ਜਿਹੜੀ Bajwa ਸਾਹਿਬ ਕਰਕੇ ਗਏ ਹੈ ਕਿ 2 ਦਸੰਬਰ ਤੋਂ ਪਹਿਲਾਂ ਦੀ ਸਥਿਤੀ ਤੇ ਅੱਜ ਦੀ ਸਥਿਤੀ ਦੀ ਆਪਾਂ ਗੱਲ ਕਰ ਲਈਏ ਤੇ ਹਾਲਤ ਉਹਦੇ ਨਾਲੋਂ ਹੁਣ ਮਾੜੀ ਹੋਈ ਹੈ ਅਕਾਲੀ ਦਲ ਦੀ।
ਹੂੰ ਹੂੰ
ਬਿਲਕੁਲ ਮੈਂ ਇਸ ਗੱਲ ਦੀ ਪੁਸ਼ਟੀ ਕਰਦਾ, ਕਿਉਂਕਿ ਉਸ ਵੇਲੇ ਗੁਨਾਹਾਂ ਦਾ ਇਕਬਾਲ ਨਹੀਂ ਕੀਤਾ ਸੀ। ਉਰਦੂ ਚ ਕਹਿੰਦੇ ਆ ਇਕਬਾਲੇ ਗੁਨਾਹ। ਇਹਨਾਂ ਨੇ ਮੰਨ ਲਿਆ ਕਿ ਸਾਥੋਂ ਆ ਗੁਨਾਹ ਹੋਏ ਨੇ।
ਹੂੰ ਹੂੰ
ਜਦੋਂ ਗੁਨਾਹ ਹੋਏ ਆ ਤੇ ਗੁਨਾਹਾਂ ਨੂੰ ਮਤਲਬ ਜਿਹੜਾ ਹੈਗਾ ਬਖਸ਼ਾਉਣ ਵਾਸਤੇ ਤੁਸੀਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਵੀ ਲਵਾ ਲਈ, ਤਨਖਾਹ ਪੋਲੀਟੀਕਲ ਤੁਸੀਂ ਮੰਨੀ ਨਹੀਂ, ਤਾਂ ਨੈਚੁਰਲ ਹੈ ਕਿ ਉਹ ਸਾਰਾ ਹੀ ਤਸਵੀਰ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ ਕਿ ਇਹਦਾ ਪੱਕੇ ਗੁਨਾਹਗਾਰ ਹੈ, ਇਹਨਾਂ ਨਾਲ ਤਾਂ ਅਸੀਂ ਜਾਣਾ ਨਹੀਂ।
ਹੂੰ ਜੀ। ਹੂੰ ਹੂੰ
ਪਰ Bajwa ਸਾਹਿਬ ਨੇ ਮੇਰੀ ਗੱਲ ਦੀ ਫੇਰ ਪੁਸ਼ਟੀ ਕਰਤੀ ਹੈ ਕਿ ਜਦੋਂ ਵੋਟ ਵੰਡੀ ਜਾਊਗੀ, ਚਾਰ ਥਾਵਾਂ ਦੇ ਉੱਤੇ ਤਿੰਨ ਜਾਣੇ ਬਾਕੀ ਹੈ, ਇਹਨਾਂ ਦੇ ਉਲਟਾ ਤਿੰਨੇ ਇਕੱਠੇ ਹੋ ਸਕਣ, ਪਰ ਉਹ ਤਿੰਨੇ ਵੀ ਇਕੱਠੇ ਨਹੀਂ ਹੁੰਦੇ, ਆਪੋ ਆਪਣੀ ਡਫਲੀ ਵਜਾਉਣੀ ਹੈ।
ਹੂੰ ਹੂੰ
ਚਾਰ ਥਾਵਾਂ ਤੇ ਵੋਟ ਵੰਡੀ ਜਾਊਗੀ ਤੇ ਇਹਦਾ ਫਾਇਦਾ ਜਿਹੜਾ ਹੈਗਾ ਉਹ ਦੁਸ਼ਮਣ ਨੂੰ ਹੋਊਗਾ, ਨੁਕਸਾਨ ਪੰਥ ਨੂੰ ਹੋਊਗਾ। ਹੁਣ ਆਪਾਂ ਅੱਜ ਕੇ ਜਿਹੜੀ ਇਹਨਾਂ ਦੀ ਕਹਾਣੀ ਹੈ ਪ੍ਰਤਾਪ ਸਿੰਘ Bajwa ਵਾਲੀ, 32 ਦੰਦਾਂ ਵਾਲੀ ਗੱਲ ਵੀ ਕਹੀ ਹੈ ਲਾਲ ਸਿੰਘ ਹੋਰਾਂ ਨੇ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ 32 ਦੰਦ ਹੈ ਤੇ 32 ਦੰਦ ਮੂੰਹ ਚੋਂ ਜਿਹੜੀ ਗੱਲ ਨਿਕਲਦੀ ਹੈ ਉਹ ਪੂਰੀ ਹੁੰਦੀ ਹੈ।
ਜੀ। ਹੂੰ ਹੂੰ
ਤੇ ਉਹ ਕਹਿੰਦੇ ਜੀ 32 ਬੰਬ ਹੈ। 32 ਬੰਬ ਉਹਨਾਂ ਨੇ ਇਸ ਕਰਕੇ ਕਿਹਾ ਕਿ ਕੁਝ ਦਿਨ ਪਹਿਲਾਂ ਭਾਸਕਰ ਅਖਬਾਰ ਦੇ ਵਿੱਚ ਇਹ ਖਬਰ ਲੱਗੀ ਸੀ, ਔਰ ਖਬਰ ਵੀ ਸੁਖਬੀਰ ਸਿੰਘ Bajwa ਜਿਹੜੇ ਬੜੇ ਵਧੀਆ ਪੱਤਰਕਾਰ ਹੈ ਭਾਸਕਰ ਦੇ, ਚੰਡੀਗੜ੍ਹ ਤੋਂ ਪੱਤਰਕਾਰ ਹੈ, ਬਹੁਤ ਅੱਛੇ ਆਦਮੀ ਹੈ, ਉਹਨਾਂ ਨੇ ਖੁਫੀਆ ਸੂਤਰਾਂ ਦੇ ਹਵਾਲੇ ਨਾਲ ਗੱਲ ਕਹੀ ਸੀ ਕਿ ਖੁਫੀਆ ਵਿਭਾਗ ਦੇ ਅਫਸਰਾਂ ਨੇ ਦੱਸਿਆ ਕਿ ਕਾਫੀ ਸਾਰੇ ਜਿਹੜੇ ਹੈਗੇ ਗ੍ਰਨੇਡ ਜਾਂ ਬੰਬ ਪਾਕਿਸਤਾਨ ਵਾਲੇ ਪਾਸਿਓਂ ਸਮਗਲ ਹੋ ਕੇ ਇੰਡੀਆ ਚ ਆਏ ਹੈ, ਉਹਨਾਂ ਦੇ ਵਿੱਚੋਂ ਕੁਝ ਚੱਲ ਗਏ ਤੇ ਕੁਝ ਰਹਿ ਗਏ। ਪ੍ਰਤਾਪ ਸਿੰਘ Bajwa ਇੱਕ ਟੀਵੀ ਚੈਨਲ ਤੇ ਜਾਂਦੇ ਆ, ਉਸ ਟੀਵੀ ਚੈਨਲ ਦੇ ਉੱਤੇ ਉਹਨਾਂ ਦੀ ਗੱਲਬਾਤ ਹੁੰਦੀ ਹੈ, ਉੱਥੇ ਐਂਕਰ ਜਿਹੜੇ ਉਹਨਾਂ ਨੂੰ ਸਵਾਲ ਕਰਦੇ ਆ, ਉੱਥੇ ਬੰਬਾਂ ਵਾਲੀ ਗੱਲ ਆਉਂਦੀ ਹੈ। ਫਰਕ ਸਿਰਫ ਇੰਨਾ ਕੁ ਹੈ ਕਿ ਜੋ ਕੁਝ ਸੁਖਬੀਰ ਸਿੰਘ Bajwa ਦੀ ਭਾਸਕਰ ਦੀ ਖਬਰ ਆ, ਉਹਦੇ ਵਿੱਚ ਅੰਕੜਾ ਹੋਰ ਹੈ ਤੇ Bajwa ਸਾਹਿਬ ਦਾ ਅੰਕੜਾ ਹੋਰ ਹੈ। ਇੰਨਾ ਕੁ ਫਰਕ ਪੈ ਹੀ ਜਾਂਦਾ ਹੁੰਦਾ ਹੈ।
ਜੀ।
ਲੇਕਿਨ ਜਿਸ ਢੰਗ ਦੇ ਨਾਲ Bajwa ਸਾਹਿਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਤੇ ਜਿਵੇਂ ਲਾਲਾ ਲਾਲਾ ਕੀਤੀ ਜਾ ਰਹੀ ਹੈ, ਇਹਦੇ ਦੋ ਕਾਰਨ ਹੈ। ਰਾਜਨੀਤਿਕ ਪੰਡਤ ਇਹ ਸਮਝਦੇ ਆ ਵੀ ਇੱਕ ਤਾਂ ਕਿਉਂਕਿ ਜਿਹੜੀ ਲੁਧਿਆਣਾ ਪੱਛਮੀ ਦੀ ਸੀਟ ਹੈ, ਉੱਥੇ ਹਿੰਦੂ ਮਾਨਸਿਕਤਾ ਵਾਲਾ ਵੋਟਰ ਵੱਧ ਹੈ, ਉਹਦੇ ਵਿੱਚ ਇਹ ਪ੍ਰਭਾਵ ਪਾਉਣਾ, ਦੇਖੋ ਜੀ ਇਹ ਪ੍ਰਤਾਪ ਸਿੰਘ Bajwa ਤਾਂ ਪੰਜਾਬ ਦੇ ਹਾਲਾਤ ਖਰਾਬ ਕਰ ਰਿਹਾ ਹੈ, ਇਹ ਤਾਂ ਦੁਬਾਰਾ ਫਿਰ ਖਾੜਕੂਵਾਦ ਨੂੰ ਸੁਰਜੀਤ ਕਰਨ ਦੀਆਂ ਗੱਲਾਂ ਕਰ ਰਿਹਾ ਹੈ।
ਬਿਲਕੁਲ ਜੀ।
ਕਿਉਂਕਿ ਭਗਵੰਤ ਸਿੰਘ ਮਾਨ ਹੋਰੀ ਜਿਵੇਂ ਕਹਿੰਦੇ ਆ Bajwa ਸਾਹਿਬ ਨੂੰ ਕਿ ਤੁਹਾਡੇ ਪਾਕਿਸਤਾਨ ਦੇ ਵਿੱਚ ਸੰਬੰਧ ਹੈ, ਤੁਹਾਨੂੰ ਪਾਕਿਸਤਾਨ ਚੋਂ ਆਉਂਦਾ, ਔਰ ਨਾਲ ਉਹਨਾਂ ਨੇ ਥੋੜਾ ਜਿਹਾ ਇਹ ਕਰਤਾ ਕਿ ਤੁਹਾਡੇ ਪੁਰਾਣੇ ਸੰਬੰਧ ਹੈ। ਉਹ ਉਹਨਾਂ ਦੇ ਪਾਪਾ ਵਾਲੀ ਗੱਲ ਜਿਹੜੀ ਸਤਨਾਮ ਸਿੰਘ Bajwa ਵਾਲੀ ਕਹਾਣੀ ਨੂੰ ਵੀ ਲੈ ਕੇ ਆਉਂਦੇ ਆ, ਜਿਹਨੂੰ ਕਿ ਕਾਂਗਰਸ ਪਾਰਟੀ ਵਾਲੇ ਕਹਿੰਦੇ ਆ ਕਿ ਸਤਨਾਮ ਸਿੰਘ Bajwa ਦਾ 87 ਜਿਹੜਾ ਕਤਲ ਹੋਇਆ ਉਹ ਖਾੜਕੂਵਾਦ ਦੇ ਵਿੱਚ ਹੋਇਆ ਤੇ 90 ਦੇ ਵਿੱਚ ਪ੍ਰਤਾਪ ਸਿੰਘ Bajwa ਦੇ ਉੱਤੇ ਵੀ ਅਟੈਕ ਹੋਇਆ।
ਹੂੰ
ਉਹ ਉਹਨਾਂ ਨੂੰ ਦੇਸ਼ ਭਗਤ ਬਣਾਉਂਦੇ ਤੇ ਇਹ ਕਹਿੰਦੇ ਆ ਵੀ ਤੁਸੀਂ ਤਾਂ ISI ਵਗੈਰਾ ਦੇ ਏਜੰਟ ਹੋ।
ਹੂੰ
ਇਹਨਾਂ ਨੇ ਉਹ ਗੱਲ ਕਹਿਤੀ, ਲੇਕਿਨ ਜਿਵੇਂ ਉਸ ਗੱਲ ਨੂੰ ਉਛਾਲਿਆ ਗਿਆ, ਤੁਸੀਂ ਉਹ ਦੇਖੋ ਬਣਾਇਆ ਕੀ ਹੈ। ਮਾਨਕ ਗੋਇਲ ਸਾਡੇ ਬਹੁਤ ਵਧੀਆ ਐਕਟਿਵਿਸਟ ਹੈ ਇੱਥੋਂ ਆਪਣੇ ਤੋਂ ਮਾਨਸਾ ਤੋਂ, ਉਹਨਾਂ ਨੇ ਜਿਹੜੀ ਚੀਰ ਫਾੜ ਕੀਤੀ ਹੈ ਜੀ ਸਾਰੇ ਮਾਮਲੇ ਦੀ, ਉਹ ਬੜੀ ਅਜੀਬ ਤਸਵੀਰ ਸਾਹਮਣੇ ਆਉਂਦੀ ਹੈ। ਕਿਉਂਕਿ ਪਹਿਲਾਂ ਤਾਂ ਪ੍ਰਤਾਪ ਸਿੰਘ Bajwa ਦੇ ਖਿਲਾਫ ਕੇਸ ਰਜਿਸਟਰ ਹੁੰਦਾ ਹੈ, FIR ਦੀ ਕਾਪੀ ਨਹੀਂ ਮਿਲਦੀ, ਔਨ ਏਅਰ ਵੀ ਆਪਾਂ ਜਿਹੜੀ ਹੈ ਆਨਲਾਈਨ ਵੀ ਹੈ ਨਹੀਂ ਗੀ FIR ਦੀ ਕਾਪੀ।
ਹੂੰ ਹੂੰ ਜੀ। ਹੂੰ ਹੂੰ
ਫਿਰ ਪ੍ਰਦੀਪ ਸਿੰਘ ਵਿਰਕ ਜਿਹੜੇ ਬੜੇ ਵਧੀਆ ਵਕੀਲ ਹੈ, ਪ੍ਰਦੀਪ ਸਿੰਘ ਵਿਰਕ ਹੋਰੀ ਮੋਹਾਲੀ ਥਾਣੇ 'ਚ ਜਾਂਦੇ ਹੈ, ਇਸ ਥਾਣੇ 'ਚ FIR ਦਰਜ ਹੁੰਦੀ ਹੈ ਤੇ ਉਹ ਜਾ ਕੇ ਕਹਿੰਦੇ ਸਾਨੂੰ ਕਾਪੀ ਦਿਓ, ਉਹ ਕਾਪੀ ਮਿਲਦੀ ਨਹੀਂ।
ਜੀ
ਫਿਰ ਉਹ ਅਦਾਲਤ 'ਚ ਜਾਂਦੇ ਆ ਉਹਨਾਂ ਦੇ ਵਕੀਲ, ਅਦਾਲਤ ਦੇ ਵਿੱਚ ਜਾ ਕੇ ਜੋ ਐਪਲੀਕੇਸ਼ਨ ਦਿੰਦੇ ਆ, ਅਦਾਲਤ ਹੁਕਮ ਦਿੰਦੀ ਹੈ ਕਿ ਇਹਨਾਂ ਨੂੰ FIR ਦੀ ਕਾਪੀ ਦਿਓ।
ਜੀ।
ਲਓ ਜੀ, ਫਿਰ FIR ਦੀ ਕਾਪੀ ਮਿਲ ਜਾਂਦੀ ਹੈ।
ਹਾਂ ਹਾਂ
ਹੁਣ ਜਿਹੜੀ FIR ਦੀ ਕਾਪੀ ਮਿਲੀ ਹੈ, ਚੰਦੀ ਸਾਹਿਬ, ਤੁਸੀਂ FIR ਦੀ ਕਾਪੀ ਦੇ ਵਿੱਚ ਕੀ ਕਹਿੰਦੇ ਆ? ਸਭ ਤੋਂ ਪਹਿਲਾਂ ਤਾਂ ਬੋਲਦੇ ਆ ਜੀ ਮਾਨ ਸਾਹਿਬ, ਦੁਪਹਿਰੇ ਜੀ ਮਾਨ ਸਾਹਿਬ ਬੋਲਦੇ ਆ ਜੀ ਪ੍ਰਤਾਪ ਸਿੰਘ Bajwa ਨੇ ਬਹੁਤ ਵੱਡੀ ਮਤਲਬ ਜਿਹੜੀ ਹੈ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਹੋ ਗਈ ਜੀ, ਇਹਨਾਂ ਨੇ ਆਹ ਕਿਹਾ ਤੇ ਆਹ ਕਿਹਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਹੈ ਇੱਕ ਜਿਹੜੀ ਆਪਣੀ ਕਾਊਂਟਰ ਇੰਟੈਲੀਜੈਂਸ ਦੇ ਅਫਸਰ, ਉਹ ਬੀਬੀ ਦਾ ਨਾਮ ਮਿਸਿਸ ਗਰੇਵਾਲ ਹੈ ਮੇਰਾ ਖਿਆਲ ਹੈ, IPS ਅਫਸਰ ਹੈ, AIB ਅੱਜ ਕੱਲ੍ਹ ਕਾਊਂਟਰ ਇੰਟੈਲੀਜੈਂਸ ਦੇ ਵਿੱਚ।
ਹੂੰ ਹੂੰ
ਉਹ Bajwa ਸਾਹਿਬ ਦੇ ਘਰ ਜਾਂਦੇ ਹੈ, ਉਹ ਜਾ ਕੇ ਉੱਥੇ ਗੱਲਬਾਤ ਕਰਦੇ ਉਹਨਾਂ ਨਾਲ ਤੇ ਬਾਹਰ ਆ ਕੇ ਉਹ ਕਹਿੰਦੇ ਸੀ Bajwa ਸਾਹਿਬ ਨੂੰ ਪੁੱਛਿਆ ਸੀ ਕਿ ਤੁਸੀਂ ਸਾਨੂੰ ਇੱਕ ਸਹਿਯੋਗ ਦਿਓ, ਉਹਨਾਂ ਨੇ ਸਹਿਯੋਗ ਨਹੀਂ ਦਿੱਤਾ, ਇਸ ਕਰਕੇ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਜੀ। ਜੀ।
Bajwa ਸਾਹਿਬ ਕਹਿੰਦੇ ਆ ਕਿ ਮੇਰੇ ਕੋਲੇ ਆਏ ਤੇ ਇਹਨਾਂ ਨੇ ਮੈਨੂੰ ਆ ਕੇ ਪੁੱਛਿਆ, ਮੈਂ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਹੈਗਾ ਗੁਪਤ ਹੈ ਸੂਤਰ, ਮੈਂ ਤੁਹਾਨੂੰ ਨਹੀਂ ਦੱਸਣਾ।
ਹੂੰ
ਪਰ ਬਾਅਦ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਉਹੀ ਖਬਰ ਜਿਹੜੀ ਹੈਗੀ ਹੈ ਜੀ ਉਹ ਪਾਤੀ ਆਪਣੇ ਸੋਸ਼ਲ ਮੀਡੀਆ ਪੇਜ ਤੇ, ਤੇ ਉਹ ਤੋਂ ਬਾਅਦ Bajwa ਸਾਹਿਬ ਨੇ ਵੀ ਪਾਤੀ, ਗੱਲ ਸਾਰੀ ਪੁਸ਼ਟੀ ਹੋ ਗਈ। ਲੇਕਿਨ ਜਿਹੜੀ FIR ਕੱਟੀ ਹੈ, FIR ਬੜੀ ਕਮਾਲ ਦੀ ਹੈ।
ਜੀ।
FIR ਇੱਕ ਕੁੜੀ ਹੈ ਕਾਂਸਟੇਬਲ, ਕਾਊਂਟਰ ਇੰਟੈਲੀਜੈਂਸ ਦੇ ਵਿੱਚ ਹੈ।
ਹੂੰ ਹੂੰ
ਉਹ ਕਹਿੰਦੀ ਮੈਂ ਡਿਊਟੀ ਕਰ ਰਹੀ ਸੀ ਤੇ ਡਿਊਟੀ ਕਰਦੀ ਕਰਦੀ ਨੇ ਮੈਂ ਜਿਹੜੀ ਹੈਗੀ ਹੈ ਫੇਸਬੁੱਕ ਖੋਲ ਲਈ ਫੇਸਬੁੱਕ ਦੇ ਉੱਤੇ ਮੈਂ ਦੇਖਿਆ ਕਿ Pratap Singh Bajwa ਬੋਲ ਰਹੇ ਹੈ, ਔਰ ਜਿਹੜੀ ਗੱਲ Pratap Singh Bajwa ਬੋਲਦੇ ਹੈ ਉਹ ਬੰਬਾਂ ਦੀ ਗੱਲ ਕਰਦੇ ਹੈ ਤੇ ਸੂਤਰ ਉਹ ਕੋਈ ਦੱਸਦੇ ਨਹੀਂ।
ਜੀ। ਜੀ।
ਇਹਦੇ ਨਾਲ ਖਲਬਲੀ ਪੈ ਸਕਦੀ ਹੈ, ਅਮਨ ਕਾਨੂੰਨ ਦੀ ਸਥਿਤੀ ਮਾੜੀ ਹੋ ਸਕਦੀ ਹੈ, ਵਗੈਰਾ ਵਗੈਰਾ।
ਹੂੰ ਹੂੰ
ਇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਹੁਕਮ ਦੇ ਦਿੱਤਾ ਆਪਣੇ ਅਫਸਰਾਂ ਨੂੰ ਕਿ ਕਾਰਵਾਈ ਕਰੋ, ਇਹ ਸੂਤਰ ਨਹੀਂ ਦੱਸਦਾ। ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਅਫਸਰਾਂ ਨੂੰ ਹੁਕਮ ਦਿੱਤਾ, ਅਫਸਰ ਘਰੇ ਜਾਂਦੇ ਹੈ। FIR ਕਿਹਦੇ ਵੱਲੋਂ ਕੱਟੀ ਜਾਂਦੀ ਹੈ ਜੀ? ਉਹ ਇੱਕ ਕੰਸਟੇਬਲ ਵੱਲੋਂ ਕੱਟੀ ਜਾਂਦੀ ਹੈ।
ਹੂੰ ਹੂੰ
ਤੇ ਜਿਹੜੀ FIR ਦੀ ਇਬਾਰਤ ਹੈ ਉਹ ਗੁਰਮੁਖੀ ਦੇ ਵਿੱਚ ਨਹੀਂ, ਪੰਜਾਬੀ ਦੇ ਵਿੱਚ ਨਹੀਂ, ਉਹ ਅੰਗਰੇਜ਼ੀ ਦੇ ਵਿੱਚ ਲਿਖੀ ਵੀ ਹੈ ਚਿੱਠੀ। ਹੁਣ ਆਪਾਂ ਦੇਖੀਏ ਕਿ ਜਿਹੜੇ ਕੁੜੀਆਂ ਮੁੰਡੇ ਅੱਜ ਕੱਲ੍ਹ ਦੇ ਹੈਗੇ ਸਿਪਾਹੀ ਆ, ਉਹਨਾਂ ਦੀ ਅੰਗਰੇਜ਼ੀ ਕਿੰਨੀ ਤਿੱਖੀ ਹੋਊ, ਕਿੰਨੀ ਕੁ ਤੇਜ਼ ਹੋਊਗੀ।
ਬਿਲਕੁਲ
ਉਹ ਕੀ ਕਿਤੇ ਉਹ ਬੀਬੀ ਦਾ ਨਾਂ ਤਾਂ ਨਹੀਂ ਵਿਚਾਰੀ ਦਾ ਇਸਤੇਮਾਲ ਕੀਤਾ ਵੀ ਇੱਕ ਸਿਪਾਹੀ ਨੂੰ ਜਿਹੜਾ ਹੈਗਾ ਬਲੀ ਦਾ ਬੱਕਰਾ ਬਣਾ ਲਿਓ, ਕੱਲ੍ਹ ਨੂੰ ਉਹ ਟਾਰਗੇਟ ਬਣੇ, ਉਹਨੂੰ ਖੜੀ ਕਰਕੇ ਤੇ ਉਹਦੇ ਤੇ ਲਿਖ ਲਿਆ। ਇਹ ਸਾਰੀ ਕਹਾਣੀ ਜਿਹੜੀ ਇਹ ਦੱਸਦੀ ਹੈ ਕਿ ਇਹ ਆਫਟਰ ਥਾਟ ਆ, ਪਹਿਲਾਂ ਸੋਚੀ ਸਮਝੀ ਗਈ ਹੈ ਕਹਾਣੀ ਤੇ ਫਿਰ ਇਹ ਜ਼ਰਾ ਕੁਝ ਕੀਤਾ ਗਿਆ।
ਜੀ।
ਹੁਣ ਅਗਲੀ ਇਹਦੇ ਵਿੱਚ ਗੱਲ ਹੋਰ ਆ ਰਹੀ ਹੈ, ਇੱਕ ਨਵੀਂ ਖਬਰ ਖੁੱਲ ਕੇ ਆ ਰਹੀ ਹੈ ਸਾਹਮਣੇ ਕਿ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ, ਇਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ Pratap Singh Bajwa ਦੇ ਨਾਲ, ਕੋਈ ਜਿਹੜਾ ਚਾਰਟਰਡ ਅਕਾਊਂਟੈਂਟ ਹੈ CA, ਉਹਦੇ ਘਰ।
ਹਾਂ ਹਾਂ ਜੀ। ਜੀ।
ਉੱਥੇ ਬੈਠ ਕੇ ਕਹਿੰਦੇ ਵੀ ਇਹ ਬਣਦਾ ਕਿ ਕੇਜਰੀਵਾਲ ਨੂੰ ਆਪਾਂ ਰਾਜ ਸਭਾ 'ਚ ਭੇਜਣਾ ਤੇ ਕਿਵੇਂ ਭੇਜਿਆ ਜਾਵੇ।
ਹੂੰ ਹੂੰ
ਕੇਜਰੀਵਾਲ ਰਾਜ ਸਭਾ 'ਚ ਤਾਂ ਜਾਊਗਾ ਜੇ ਅਰੋੜਾ ਸਾਹਿਬ ਜਿਹੜੇ ਉੱਥੋਂ ਕੈਂਡੀਡੇਟ ਬਣਾਏ ਆ ਲੁਧਿਆਣਾ ਪੱਛਮੀ ਤੋਂ, ਉਹ ਜਿੱਤਦੇ ਆ, ਸੀਟ ਖਾਲੀ ਹੋਊਗੀ ਫੇਰ ਹੀ ਜਾਣਗੇ ਨਾ, ਐਵੇਂ ਉਹ ਜਾ ਨਹੀਂ ਸਕਦੇ।
ਜੀ। ਹੂੰ ਹੂੰ
ਉਹ ਕਹਿੰਦੇ ਆ ਵੀ ਜਿਵੇਂ ਆਸ਼ੂ ਨੇ ਕਹਿਤਾ ਕਿ ਮੈਨੂੰ ਤਾਂ ਜੀ ਨਾ Bajwa ਚਾਹੀਦਾ ਤੇ ਨਾ ਮੈਨੂੰ ਰਾਜਾ ਵੜਿੰਗ ਚਾਹੀਦਾ, ਮੈਨੂੰ ਤਾਂ ਜਿਹੜੀ ਹੈ 3 ਮੈਂਬਰਾਂ ਦੀ ਟੀਮ ਦੇ ਦਿਓ, ਰਾਣਾ ਗੁਰਜੀਤ ਸਿੰਘ, ਸੁੰਦਰ ਸ਼ਾਮ ਅਰੋੜਾ ਤੇ ਇੱਕ ਜਿਹੜਾ ਹੈਗਾ ਆਪਣਾ ਵਿਜੇਂਦਰ ਸਿੰਗਲਾ।
ਜੀ।
ਉਹਨਾਂ ਨੇ 2 ਮੈਂਬਰੀ ਟੀਮ ਬਣਾਤੀ, ਇਹਨਾਂ ਨੂੰ ਲਾਂਭੇ ਕਰਤਾ।
ਜੀ।
ਉਹ ਕਹਿੰਦੇ ਵੀ ਅੰਦਰ ਅੰਦਰ ਖਿਚੜੀ ਕੁਝ ਹੋਰ ਪੱਕ ਰਹੀ ਹੈ, ਉਹਨਾਂ ਦੇ ਵਿੱਚ ਹੋ ਕੀ ਰਿਹਾ ਕੀ ਨਹੀਂ ਹੋ ਰਿਹਾ।
ਹੂੰ ਹੂੰ
ਲੇਕਿਨ ਕੁੱਲ ਮਿਲਾ ਕੇ ਜਿਹੜੀ ਸਥਿਤੀ ਆਪਣੇ ਸਾਹਮਣੇ ਆ ਰਹੀ ਹੈ, ਚਾਹੇ ਉਹ ਅਕਾਲੀ ਦਲ ਹੈ ਚਾਹੇ ਉਹ ਕਾਂਗਰਸ ਹੈ, ਇਹਨਾਂ ਸਭ ਦਾ ਜਲੂਸ ਨਿਕਲ ਰਿਹਾ ਹੈ ਕਿ ਪਾਟੋ ਧਾੜ ਕਿਵੇਂ ਹੋਈ ਵੀ ਹੈ, ਕਿਵੇਂ ਮਤਲਬ ਜਿਹੜੇ ਇੱਕ ਦੂਜੇ ਨੂੰ ਕਿੱਤੀ ਲਾਉਂਦੇ ਹੈ, ਔਰ ਕਿਵੇਂ ਬੰਬਾਂ ਤੋਂ ਗੱਲ ਸ਼ੁਰੂ ਹੋ ਕੇ ਦੰਦਾਂ ਤੋਂ ਗੱਲ ਸ਼ੁਰੂ ਹੋ ਕੇ ਬੰਬਾਂ ਤੇ ਆ ਕੇ ਖਤਮ ਹੋ ਜਾਂਦੀ ਹੈ।
ਹੂੰ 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 ਹੂੰ
ਪਰ ਜਿਹੜੀਆਂ ਇਸ ਤਰ੍ਹਾਂ ਦੀਆਂ FIR ਦਰਜ ਕਰਨੀਆਂ ਉਹ ਗਲਤ ਹੈ। ਆਫਟਰ ਆਲ Pratap Singh Bajwa ਇੱਕ ਕੰਸਟੀਟਿਊਸ਼ਨਲ ਜਿਹੜੀ ਹੈ ਪੋਜੀਸ਼ਨ ਤੇ ਬੈਠੇ ਹੈ, ਉਹ ਵਿਰੋਧੀ ਧਿਰ ਦੇ ਆਗੂ ਹੈ, ਕੈਬਨਿਟ ਦਾ ਰੈਂਕ ਹੈ।
ਬਿਲਕੁਲ
ਜੇ ਕੋਈ ਐਸੀ ਗੱਲ ਹੁੰਦੀ ਤਾਂ ਮੇਰੇ ਖਿਆਲ ਮੁਤਾਬਕ ਭਗਵੰਤ ਸਿੰਘ ਮਾਨ ਹੋਰੀ ਉਹਨਾਂ ਨੂੰ ਟੈਲੀਫੋਨ ਕਰ ਲੈਂਦੇ, ਪੁੱਛ ਲੈਂਦੇ ਕਿ Bajwa ਸਾਹਿਬ ਸੂਤਰ ਕੀ ਹੈ, ਉਹ ਦੱਸ ਦੇਣਗੇ।
ਜੀ। ਹੂੰ
ਸੰਧੀ ਸਾਹਿਬ, ਮੈਂ ਸਾਡੇ ਦਰਸ਼ਕਾਂ ਦੀ ਇੱਕ ਚੀਜ਼ ਯਾਦ ਕਰਾਉਣੀ ਚਾਹੂੰਗਾ।
ਜੀ।
ਜਦੋਂ ਆਪਣੀ ਵਿਧਾਨ ਸਭਾ ਬਣੀ ਹੈ ਤੇ ਵਿਧਾਨ ਸਭਾ ਦੇ ਮੈਂਬਰਾਂ ਨੂੰ ਟ੍ਰੇਨਿੰਗ ਦੇਣੀ ਸੀ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਚ ਆਏ ਤਾਂ ਸਾਰੇ ਹੀ ਉਹ ਆਏ ਹੈ ਨਾ ਜਿਹੜੇ ਬਿਲਕੁਲ ਹੀ ਅਨਟ੍ਰੇਨਡ ਸੀ।
ਜੀ ਜੀ। ਹੂੰ ਹੂੰ
ਕੁਝ ਬੰਦੇ ਜਿਹੜੇ ਅਕਾਲੀ ਕਾਂਗਰਸ ਚੋਂ ਆਏ ਸੀ ਉਹਨਾਂ ਨੂੰ ਪਤਾ ਸੀ, ਬਾਕੀ ਜਿਹੜੇ ਲਾਭ ਸਿੰਘ ਉਗੋਕੇ ਵਰਗੇ ਬੰਦੇ ਆ ਵਿਚਾਰੇ, ਇਹ ਤਾਂ ਸਧਾਰਨ ਬੰਦੇ ਸੀ।
ਬਿਲਕੁਲ ਜੀ। ਹੂੰ ਹੂੰ ਜੀ ਜੀ।
ਉਦੋਂ ਆ ਗਿਆ ਸੀ ਕਿ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਤੇ ਟ੍ਰੇਨਿੰਗ ਦੇਣ ਵਾਸਤੇ ਆਮ ਆਦਮੀ ਪਾਰਟੀ ਦੇ ਕੋਲੇ ਸਭ ਤੋਂ ਸਿਆਣਾ ਬੰਦਾ ਇਕੱਲਾ ਅਮਨ ਅਰੋੜਾ ਹੈ, ਜਿਹੜਾ ਪਹਿਲਾਂ ਵੀ MLA ਰਹਿ ਚੁੱਕਿਆ, ਉਹਦਾ ਬਾਪ ਵੀ MLA ਰਹਿ ਚੁੱਕਿਆ, ਉਹ ਵਜ਼ੀਰ ਵੀ ਰਹਿ ਚੁੱਕਿਆ।
ਹੂੰ ਹੂੰ
ਅਮਨ ਅਰੋੜਾ ਹੋ ਗਿਆ, ਦੂਜਾ ਬੰਦਾ ਉੱਥੇ ਪ੍ਰਤਾਪ ਸਿੰਘ Bajwa ਸੀ। ਪ੍ਰਤਾਪ ਸਿੰਘ Bajwa ਜਦੋਂ ਆਇਆ ਤਾਂ ਉਹਦੀ ਫਿਰ ਇੰਟਰੋਡਕਸ਼ਨ ਜਿਹੜੀ ਹੈ ਕਰਵਾ ਰਹੇ ਜੀ, ਪ੍ਰਤਾਪ ਸਿੰਘ Bajwa ਵੀ ਤੁਹਾਨੂੰ ਟ੍ਰੇਨਿੰਗ ਦੇਊਗਾ, ਕਿਉਂਕਿ ਇਹ ਸਾਂਝਾ ਕੰਮ ਹੁੰਦਾ ਵੀ ਸਾਡੇ ਜਿਹੜੇ MLA ਆ ਉਹਨਾਂ ਨੂੰ ਥੋੜੀ ਬਹੁਤੀ ਜਾਣਕਾਰੀ ਮਿਲੇ।
ਜੀ। ਹੂੰ ਹੂੰ। ਜੀ।
ਭਗਵੰਤ ਸਿੰਘ ਮਾਨ ਹੋਰਾਂ ਨੇ ਉਦੋਂ ਜਿਹੜੇ ਸ਼ਬਦ ਇਸਤੇਮਾਲ ਕੀਤੇ ਸੀ, ਮੇਰੇ ਜ਼ਿਹਨ ਦੇ ਵਿੱਚ ਪਏ ਆ ਸ਼ਬਦ।
ਹੂੰ ਹੂੰ।
ਉਹਨਾਂ ਨੇ ਕਿਹਾ ਸੀ Bajwa ਸਾਹਿਬ ਦਾ ਬੜਾ ਤਜਰਬਾ ਹੈ, ਇਹ MLA ਵੀ ਰਹੇ ਹੈ, ਇਹ ਵਜ਼ੀਰ ਵੀ ਰਹੇ ਹੈ, ਇਹ ਲੋਕ ਸਭਾ ਦੇ ਮੈਂਬਰ ਵੀ ਰਹੇ ਹੈ, ਰਾਜ ਸਭਾ ਦੇ ਮੈਂਬਰ ਵੀ ਰਹੇ ਹੈ। ਤੇ ਉਦੋਂ ਮਾਨ ਸਾਹਿਬ ਕਹਿੰਦੇ ਸੀ ਕਿ ਜਦੋਂ ਮੈਨੂੰ ਕਦੇ ਲੋੜ ਪੈਂਦੀ ਸੀ ਨਾ ਪਾਰਲੀਮੈਂਟ ਦੇ ਵਿੱਚ, ਤੇ ਮੈਂ ਇਹਨਾਂ ਦੀ ਮਦਦ ਲੈ ਲੈਂਦਾ ਸੀ।
ਜੀ।
ਭਾਵ ਜੇ ਮੈਂ ਕੋਈ ਤਿਆਰੀ ਕਰਨੀ ਹੁੰਦੀ ਤੇ ਮੈਂ Bajwa ਸਾਹਿਬ ਤੋਂ ਪੁੱਛਦਾ ਹੁੰਦਾ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਮਾਨ ਸਾਹਿਬ, ਜੇ ਤੁਸੀਂ MP ਹੁੰਦਿਆਂ ਹੋਇਆਂ Bajwa ਸਾਹਿਬ ਤੋਂ ਮਦਦ ਲੈਂਦੇ ਰਹੇ ਹੋ ਤੇ ਹੁਣ ਤੁਸੀਂ ਮੁੱਖ ਮੰਤਰੀ ਹੋ ਤੇ ਤੁਹਾਡੇ ਨਾਲ ਵਿਰੋਧੀ ਧਿਰ ਦਾ ਆਗੂ ਹੈ, ਵਿਰੋਧੀ ਧਿਰ ਦੇ ਆਗੂ ਨੂੰ ਤੁਸੀਂ ਚਾਹ ਤੇ ਬੁਲਾ ਲੈਂਦੇ, ਪੁੱਛ ਲੈਂਦੇ ਵੀ ਭਾਈ ਕੀ ਗੱਲ ਹੈ, ਐਡਾ ਤਾਂ ਮਾੜਾ ਉਹ ਵੀ ਹੈ ਨਹੀਂ ਕਿ ਤੁਹਾਨੂੰ ਅੰਦਰ ਦੀ ਗੱਲ ਨਾ ਦੱਸਾਂ।
ਹੂੰ ਹੂੰ। ਜੀ। ਬਿਲਕੁਲ ਜੀ।
ਪਰ ਜਿਵੇਂ ਇਹਨੂੰ ਮੁੱਦਾ ਬਣਾਇਆ ਗਿਆ, ਮੁੱਦਾ ਬਣਾਉਣ ਦਾ ਮਤਲਬ ਇਹ ਹੈ ਕਿ ਇਸ ਢੰਗ ਨਾਲ ਬਣਾਇਆ ਜਾਵੇ, ਦੋਨਾਂ ਗੱਲਾਂ ਚੋਂ ਸੱਚੀ ਕਿਹੜੀ ਹੈ ਕਿ ਹਿੰਦੂਆਂ ਦੇ ਵਿੱਚ ਇੱਕ ਦਹਿਸ਼ਤ ਪੈਦਾ ਕਰਕੇ ਤੇ ਉਹਨਾਂ ਦੀ ਵੋਟ ਹਾਸਲ ਕੀਤੀ ਜਾਵੇ ਔਰ ਕਾਂਗਰਸ ਨੂੰ ਨੁਕਸਾਨ ਪਹੁੰਚਾਇਆ ਜਾਵੇ।
ਹੂੰ ਹੂੰ। ਜੀ।
ਜੇ ਆਪਾਂ ਦੂਜੀ ਗੱਲ ਦੇ ਉੱਤੇ ਇਤਬਾਰ ਕਰੀਏ, ਜਿਹੜੀ ਕਿ ਹੋਰ ਇੱਕ ਸਰਕਲ ਜਿਹੜੀ ਕੱਟ ਰਹੀ ਹੈ ਕਿ Bajwa ਸਾਹਿਬ ਤੇ ਰਾਜਾ ਵੜਿੰਗ ਜਿਹੜੇ ਹੈਗੇ ਜੀ, ਇਹਨਾਂ ਦੀ ਅੰਡਰਸਟੈਂਡਿੰਗ ਆਪ ਵਾਲਿਆਂ ਨਾਲ ਹੋ ਰਹੀ ਹੈ।
ਹੂੰ ਹੂੰ। ਹੂੰ।
ਇਹ ਪਹਿਲਾਂ ਵੀ ਇਲਜ਼ਾਮ ਲੱਗਦੇ ਰਹੇ, ਉਹ ਬਾਡੀਆਂ ਬੂਡੀਆਂ ਵਾਲੇ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ।
ਜੀ। ਆ।